ਯੀਸ਼ੂ ਧਰਮ ਬਦਲਦਾ ਨਹੀਂ, ਉਹ ਤੇ ਜ਼ਿੰਦਗੀ ਬਦਲਦਾ ਏ। ਭਾਜੀ, ਆ ਸਾਡੀ ਚਰਚ ਦਾ ਇਨਵੀਟੇਸ਼ਨ ਭਾਜੀ।
ਉਹ ਭਾਜੀ, ਤੁਸੀਂ ਤਾਂ 25-25 ਲੱਖ ਲੈ ਕੇ ਆਪਣਾ ਧਰਮ ਬਦਲਦੇ ਹੋ, ਤੁਸੀਂ ਮੇਰਾ ਵੀ ਬਦਲੋਗੇ ਹੁਣ?
ਉਹ ਭਾਜੀ, ਏਦਾਂ ਦੀ ਕੋਈ ਗੱਲ ਨਹੀਂ, ਤੁਹਾਨੂੰ ਕਿਹਨੇ ਕਿਹਾ?
ਉਹ ਕੀ ਹੋਇਆ ਸ਼ਗਨ?
ਉਹ ਕੁਛ ਨਹੀਂ ਪੀਟਰ, ਭਾਜੀ ਕਹਿੰਦੇ ਕਿ ਤੁਸੀਂ 25-25 ਲੱਖ ਲੈਕੇ ਧਰਮ ਬਦਲਦੇ, ਦੱਸੋ ਇਹਨਾਂ ਨੂੰ।
ਉਹ ਤੁਹਾਨੂੰ ਕਿਹਨੇ ਕਿਹਾ ਭਾਈ 25-25 ਲੱਖ ਲੈਕੇ ਧਰਮ ਬਦਲਦੇ ਆ?
ਭਾਜੀ, ਸਾਰੇ ਕਹਿੰਦੇ ਆ।
ਭਾਜੀ, ਏਦਾਂ ਦਾ ਕੁਛ ਨਹੀਂ, ਪਰਮੇਸ਼ਵਰ ਲੋਕਾਂ ਦਾ ਜੀਵਨ ਬਦਲਦਾ ਆ। ਮੇਰੇ ਨਾਲ ਦੇ ਸਾਰੇ ਵੀਰਾਂ ਦਾ ਵੀ ਬਦਲਿਆ, ਮੇਰਾ ਵੀ ਬਦਲਿਆ ਪਰਮੇਸ਼ਵਰ ਨੇ। ਸਾਨੂੰ ਸਾਰਿਆਂ ਨੂੰ ਨਸ਼ਿਆਂ ਤੋਂ ਪਰਮੇਸ਼ਵਰ ਨੇ ਆਜ਼ਾਦ ਕੀਤਾ, ਲੋਕਾਂ ਨੂੰ ਬਿਮਾਰੀਆਂ ਤੋਂ ਆਜ਼ਾਦ ਕਰਦਾ ਪਰਮੇਸ਼ਵਰ ਅਤੇ ਲੰਗੜਾਂ ਨੂੰ ਚੱਲਣ ਲਾਉਂਦਾ ਗਾ।
ਭਾਜੀ, ਉੱਥੇ ਤੇ ਪਖੰਡ ਹੁੰਦੇ ਨੇ ਇਦਾਂ ਦਾ ਤੇ ਨਹੀਂ ਭਾਜੀ।
ਉਹ ਤੁਸੀਂ ਕਦੀ ਗਏ ਹੋ ਚਰਚ? ਤੇ ਫਿਰ ਤੁਹਾਨੂੰ ਕਿੱਦਾਂ ਪਤਾ ਪਖੰਡ ਹੁੰਦਾ?
ਬਿਲਕੁਲ।
ਭਾਜੀ, ਤੁਸੀਂ ਇੱਕ ਵਾਰੀ ਆ ਕੇ ਦੇਖਿਓ ਨਾ, ਤਾਂ ਜਦੋਂ ਤੁਸੀਂ ਖੁਦ ਆ ਕੇ ਇੱਕ ਵਾਰੀ ਦੇਖੋਗੇ, ਫੇਰ ਤੁਹਾਨੂੰ ਪਤਾ ਲੱਗੂਗਾ। ਜਦੋਂ ਤੁਸੀਂ ਪਰਮੇਸ਼ਵਰ ਦੇ ਵੱਡੇ ਵੱਡੇ ਕੰਮਾਂ ਨੂੰ ਉਹਨਾਂ ਦੇ ਦਾਸ ਦੇ ਦੁਆਰਾ ਹੁੰਦਿਆਂ ਹੋਇਆ ਦੇਖੋਗੇ ਚਰਚ ਦੇ ਵਿੱਚ, ਫਿਰ ਤਾਂ ਤੁਹਾਨੂੰ ਫਿਰ ਪਤਾ ਲੱਗੂਗਾ ਭਾਜੀ।
ਕਿਹੜੀ ਚਰਚ ਹੈ ਭਾਜੀ?
ਇਹ ਭਾਜੀ ਅੰਕੁਰ ਨਰੂਲਾ ਮਿਨਿਸਟਰੀ ਚਰਚ ਆ। ਇਹ ਸਾਡੀ ਲੀਫਲੈਟ ਆ। ਸਾਡੀ 25 ਦਸੰਬਰ ਦੀ ਕ੍ਰਿਸਮਸ ਮੀਟਿੰਗ ਆ, ਤੁਸੀਂ ਉੱਥੇ ਆਓ। ਔਰ ਇਹ 31 ਦਸੰਬਰ ਦੀ ਕ੍ਰਾਸ ਓਵਰ ਨਾਈਟ ਦੀ ਮੀਟਿੰਗ ਆ, ਤੁਸੀਂ ਉਹ ਵੀ ਅਟੈਂਡ ਕਰੋ। ਤੁਹਾਨੂੰ ਪਰਮੇਸ਼ਰ ਦੇ ਦਾਸ ਦੇ ਵੱਡੇ ਵੱਡੇ ਕੰਮ ਹੁੰਦੇ ਉੱਥੇ ਦੇਖਣਗੇ।
ਠੀਕ ਹੈ ਭਾਜੀ, ਮੈਨੂੰ ਤੁਹਾਡੀਆਂ ਗੱਲਾਂ ਤੋਂ ਲੱਗਦਾ ਕਿ ਮਸੀਹ ਕੌਮ ਇੱਕ ਸੱਚੀ ਕੌਮ ਹੈ। ਤੁਸੀਂ ਮੇਰੇ ਨਾਲ ਇੰਨੇ ਪਿਆਰ ਨਾਲ ਡੀਲ ਕੀਤਾ, ਮੈਨੂੰ ਸਮਝਾਇਆ, ਇਹਨਾਂ ਚੀਜ਼ਾਂ ਬਾਰੇ ਮੈਨੂੰ ਪਤਾ ਨਹੀਂ।
ਸਾਨੂੰ ਪਰਮੇਸ਼ਰ ਦੇ ਦਾਸ ਹਮੇਸ਼ਾ ਇਹੀ ਸਿਖਾਉਂਦੇ ਆ ਕਿ ਅਸੀਂ ਪਿਆਰ ਦਾ ਸੁਨੇਹਾ ਦੇਣਾ ਔਰ ਆਪਣੇ ਵਿਰੋਧੀਆਂ ਨੂੰ ਪਿਆਰ ਕਰਨਾ।
ਸਾਡਾ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਕਿ ਪਰਮੇਸ਼ਵਰ ਕਿਸੇ ਦਾ ਕੋਈ ਧਰਮ ਜਾਤ ਨਹੀਂ ਬਦਲਦਾ। ਪਰਮੇਸ਼ਵਰ ਸਿਰਫ ਔਰ ਸਿਰਫ ਸਾਡਾ ਜੀਵਨ ਬਦਲਦਾ ਹੈ, ਜਿਵੇਂ ਕਿ ਮੇਰਾ ਤੇ ਮੇਰੇ ਸਾਰੇ ਭਰਾਵਾਂ ਦਾ ਬਦਲਿਆ ਹੈ। ਆ ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਸਾਡੇ ਆਤਮਿਕ ਮਾਤਾ-ਪਿਤਾ ਦੇ ਪੁਤਲੇ ਸਾੜੇ ਗਏ ਨੇ। ਅਸੀਂ ਉਸ ਵਿਰੋਧੀ ਵੀਰਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਪਰਮੇਸ਼ਵਰ ਜੀਵਨ ਬਦਲਦਾ ਹੈ, ਸਿਰਫ ਧਰਮ ਜਾਤ ਨਹੀਂ ਬਦਲਦਾ। ਅਤੇ ਸਾਡੇ ਆਤਮਿਕ ਮਾਤਾ-ਪਿਤਾ ਨੇ ਸਾਨੂੰ ਪਿਆਰ ਕਰਨਾ ਸਿਖਾਇਆ ਹੈ। ਬੀਤੇ ਸੰਡੇ ਵੀ ਉਹਨਾਂ ਨੇ ਮੀਟਿੰਗ ਦੇ ਵਿੱਚ ਇਹੀ ਕਿਹਾ ਹੈ ਕਿ ਆਪਣੇ ਵਿਰੋਧੀਆਂ ਨੂੰ ਪਿਆਰ ਕਰੋ, ਅਤੇ ਅਸੀਂ ਹਰੇਕ ਨਾਲ ਪਿਆਰ ਕਰਦੇ ਹਾਂ ਤੇ ਪਿਆਰ ਕਰਦੇ ਰਵਾਂਗੇ। ਹਾਲੇਲੂਇਆ!
ਹਾਲੇਲੂਇਆ!
Hallelujah, praise the Lord. Vishal Ramdasia channel ਤੇ ਤੁਸੀਂ ਹੁਣੇ ਵੀਡੀਓ ਨੂੰ ਦੇਖਿਆ, ਜੋ ਕਿ ਸਾਡੇ ਮਸੀਹੀ ਨੌਜਵਾਨਾਂ ਭਰਾਵਾਂ ਦੇ ਵੱਲੋਂ ਜੋ ਕਿ ਇੱਕ ਵਿਰੋਧੀਆਂ ਨੂੰ ਜੋ ਕਿ ਇਸ ਵੀਡੀਓ ਦੇ ਦੁਆਰਾ ਜਵਾਬ ਦਿੱਤਾ ਗਿਆ ਔਰ ਨਾਲ ਹੀ ਨਾਲ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਦਾ ਸੰਦੇਸ਼ ਦਿੱਤਾ ਗਿਆ, ਕਿਉਂਕਿ ਬਾਈਬਲ ਹੈ ਸਾਨੂੰ ਜੋ ਕਿ ਪਵਿੱਤਰ ਬਾਈਬਲ ਦੇ ਵਚਨ ਆ, ਸਾਨੂੰ ਕਦੀ ਵੀ ਕਿਸੇ ਦੇ ਨਾਲ ਨਫ਼ਰਤ ਕਰਨਾ ਨਹੀਂ, ਕਦੀ ਵੀ ਕਿਸੇ ਨਾਲ ਵੈਰ ਕਰਨਾ ਨਹੀਂ, ਬਲਕਿ ਉਹ ਹਮੇਸ਼ਾ ਹੀ ਆਪਣੇ ਦੁਸ਼ਮਣਾਂ ਨਾਲ ਵੀ ਪਿਆਰ ਕਰਨਾ ਸਿਖਾਉਂਦੀ ਆ। ਔਰ ਇਸ ਨੂੰ ਲੈ ਕੇ ਜੋ ਕਿ ਇਸ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਮਸੀਹੀ ਨੌਜਵਾਨਾਂ ਦੇ ਵੱਲੋਂ ਕਿ ਉਹਨਾਂ ਦੇ ਦੁਆਰਾ ਕਿਵੇਂ ਦੱਸਿਆ ਗਿਆ ਕਿ ਪ੍ਰਭੂ ਯੀਸ਼ੂ ਮਸੀਹ ਸਾਡਾ ਧਰਮ ਜਾਤ ਬਦਲਣ ਦੇ ਲਈ ਨਹੀਂ, ਸਾਡਾ ਜੀਵਨ ਬਦਲਣ ਦੇ ਲਈ ਆਇਆ ਹੈ ਔਰ ਕਿਵੇਂ ਪਰਮੇਸ਼ਰ ਨੇ ਇਹਨਾਂ ਲੋਕਾਂ ਨੂੰ ਵੀ ਬਦਲ ਕੇ ਚੰਗਾ ਕੀਤਾ, ਕਿਉਂਕਿ ਤੁਸੀਂ ਜਾਣਦੇ ਹੋ ਕਿ ਅੱਜ ਜੋ ਕਿ ਯੂਥ ਹੈ ਜੋ ਕਿ ਨੌਜਵਾਨ ਮੁੰਡੇ ਕੁੜੀਆਂ ਕਿਵੇਂ ਗਲਤ ਸੰਗਤੀ ਦੇ ਵਿੱਚ ਪਈਆਂ ਹੋਈਆਂ ਆ, ਕਿਵੇਂ ਨਸ਼ਿਆਂ ਦੇ ਵਿੱਚ ਪਈਆਂ ਹੋਈਆਂ। ਪਰ ਤੁਸੀਂ ਸੁਣਿਆ ਇਸ ਜੋ ਕਿ ਨੌਜਵਾਨਾਂ ਦੀ ਗਵਾਹੀਆਂ ਨੂੰ ਤੁਸੀਂ ਸੁਣਿਆ ਕਿ ਕਿਵੇਂ ਪਰਮੇਸ਼ਰ ਨੇ ਇਹਨਾਂ ਨੂੰ ਚੁਣ ਕੇ ਠਹਿਰਾਇਆ ਔਰ ਪ੍ਰਭੂ ਯੀਸ਼ੂ ਮਸੀਹ ਨੇ ਇਹਨਾਂ ਦੇ ਧਰਮ ਜਾਤਾਂ ਨੂੰ ਨਹੀਂ ਬਦਲਿਆ, ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀਆਂ ਨੂੰ ਬਦਲਿਆ, ਇਹਨਾਂ ਦੇ ਜੀਵਨ ਨੂੰ ਬਦਲਿਆ। ਔਰ ਉਸੇ ਨੂੰ ਲੈ ਕੇ ਉਹਨਾਂ ਨੇ ਦੱਸਿਆ ਕਿ ਜਿਵੇਂ ਕਿ ਪਰਮੇਸ਼ਰ ਦੇ ਦਾਸ ਹੈ, ਪਰਮੇਸ਼ਰ ਦੇ ਸੇਵਕ ਹੈ, ਜੋ ਪਰਮੇਸ਼ਰ ਦਾ ਪ੍ਰਚਾਰ ਕਰਦੇ ਆ, ਉਹ ਕਿਸੇ ਨੂੰ ਨਫ਼ਰਤ ਕਰਨਾ ਨਹੀਂ ਸਿਖਾਉਂਦੇ, ਹਮੇਸ਼ਾ ਹੀ ਹਰ ਇੱਕ ਦੇ ਨਾਲ ਪਿਆਰ ਕਰਨਾ ਸਿਖਾਉਂਦੇ ਔਰ ਪਰਮੇਸ਼ਰ ਦੇ ਵਚਨਾਂ ਨੂੰ ਉਹਨਾਂ ਨੂੰ ਸਿਖਾ ਕੇ ਜੋ ਕਿ ਉਹਨਾਂ ਨੂੰ ਪਰਮੇਸ਼ਰ ਦੇ ਵਚਨ ਦੇ ਵਿੱਚ ਲੈ ਕੇ ਜੋ ਕਿ ਉਹਨਾਂ ਦੀ ਜੋ ਕਿ ਲਾਈਫ ਨੂੰ ਉਹ ਸੈੱਟ ਕਰਦੇ ਨੇ, ਲਾਈਫ ਨੂੰ ਚੰਗਾ ਬਣਾਉਂਦੇ ਨੇ। Hallelujah, God bless you all. ਇਸ ਵੀਡੀਓ ਦੇ ਬਣਾਉਣ ਦਾ ਮਕਸਦ ਇਹੀ ਆ, ਉਹਨਾਂ ਵਿਰੋਧੀਆਂ ਨੂੰ ਜਵਾਬ ਹੈ ਜੋ ਕਹਿੰਦੇ ਆ ਕਿ ਪ੍ਰਭੂ ਯੀਸ਼ੂ ਮਸੀਹ ਦਾ ਵਚਨ ਜੋ ਫੈਲਾਉਂਦੇ ਆ, ਉਹ ਧਰਮ ਬਦਲਦੇ ਨੇ, ਜੀਵਨ ਬਦਲਦੇ ਨੇ। ਸਭ ਨੂੰ ਇਹੀ ਮੈਸੇਜ ਹੈ ਕਿ ਕੋਈ ਵੀ ਕਿਸੇ ਦਾ ਧਰਮ ਜਾਤ ਨਹੀਂ ਬਦਲਦਾ, ਪ੍ਰਭੂ ਯੀਸ਼ੂ ਮਸੀਹ ਕਿਸੇ ਦਾ ਧਰਮ ਜਾਤ ਨਹੀਂ ਬਦਲਦਾ, ਉਹ ਹਰ ਇੱਕ ਦੀ ਜੀਵਨ ਨੂੰ ਬਦਲਦਾ, ਲਾਈਫ ਨੂੰ ਬਦਲਦਾ ਔਰ ਉਸ ਨੂੰ ਬਲੈਸ ਕਰਦਾ। Hallelujah, God bless you all. Video ਨੂੰ ਸ਼ੇਅਰ ਜ਼ਰੂਰ ਕਰਿਓ ਔਰ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰਿਓ। God bless you all. ਪਰਮੇਸ਼ਰ ਤੁਹਾਨੂੰ ਬਲੈਸ ਕਰੇ।